ਜਦੋਂ ਮੈਂ ਨਾਰੀ ਫਰਸਟ JEWEL OF INDIA ਲਈ ਐਨਰੋਲ ਕੀਤਾ ਤੇ ਮੈਂ ਉੱਥੇ ਜਾ ਕੇ ਵੇਖਿਆ ਕਿ ਪੇਜੈਂਟਰੀ ਦੇ ਵਿੱਚ ਜੋ ਸਕੋਰਿੰਗ ਹੁੰਦੀ ਹੈ, it is live. The first aim was ਕਿ ਕੋਈ ਗਲਤੀ ਨਹੀਂ ਕਰਨੀ, ਨੈਗੇਟਿਵ ਮਾਰਕਿੰਗ ਨਾ ਹੋਵੇ। ਹਿਡਨ ਜਿਊਰੀ ਦੇ ਥਰੂ ਵੀ ਆਬਜ਼ਰਵ ਕੀਤਾ, ਸਾਡਾ ਕੰਡਕਟ ਆਬਜ਼ਰਵ ਕੀਤਾ। ਮਲਾਇਕਾ ਅਰੋੜਾ ਮੈਮ, ਜਿੰਨਾ ਤੁਸੀਂ ਸਕਰੀਨ ਤੇ ਦੇਖਦੇ ਹੋ, ਰੀਅਲ ਲਾਈਫ ਦੇ ਵਿੱਚ she is even more beautiful. ਸਾਡੇ ਲਈ ਤਾਂ ਚਲੋ event of a life time ਸੀਗਾ, but she also showed so much of patience, so much of love for all the uh, winners. It was a overall uh, learning experience. ਤੁਸੀਂ ਦੇਖੋ ਮੈਂ ਕਿੰਨਾ ਕੁਝ ਸਿੱਖਿਆ। Everyone should go once. When we die ਤਾਂ ਆਪਣੀ ਸਾਰੀ ਲਾਈਫ ਆਪਣੀ ਅੱਖਾਂ ਅੱਗੇ ਨਾ ਫਲੈਸ਼ਬੈਕ ਹੁੰਦੀ ਹੈ।
ਹੁੰਦੀ।
ਆਪਣੇ ਆਪ ਤੇ ਭਰੋਸਾ ਰੱਖੋ। Don't just live for the others.
Jan Hetaishi, T R P नहीं भरोसा आपका।
Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਦੋਸਤੋ, ਅੱਜ ਦੇ ਦੌਰ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਹਰ ਫੀਲਡ ਦੇ ਵਿੱਚ ਆਪਣਾ ਟੈਲੈਂਟ ਜਿਹੜਾ ਹੈ ਉਸ ਨੂੰ ਪ੍ਰਦਰਸ਼ਿਤ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਆਪਣੇ ਦੇਸ਼ ਦਾ ਵੀ ਨਾਂ ਲਗਾਤਾਰ ਹੀ ਰੋਸ਼ਨ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਹੁਣ LUDHIANA ਦੀ ਵੀ ਇੱਕ ਬੇਟੀ ਦੇ ਵੱਲੋਂ LUDHIANA ਸ਼ਹਿਰ ਦਾ ਨਾਂ ਰੋਸ਼ਨ ਕੀਤਾ ਗਿਆ ਹੈ। ਇੱਕ ਡਾਕਟਰ ਹੋਣ ਦੇ ਬਾਵਜੂਦ ਬਿਊਟੀ ਪੇਜੈਂਟ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਟੈਲੈਂਟ ਪ੍ਰਦਰਸ਼ਿਤ ਕੀਤਾ ਗਿਆ, ਜਿੱਥੇ ਸਨਮਾਨਿਤ ਵੀ ਹੋਏ ਨੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। Hello ma'am.
Hello, ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ and I am very proud ਕਿ LUDHIANA ਵਾਸੀ ਹੁੰਦੇ ਹੋਏ ਕਿ ਤੁਸੀਂ LUDHIANA ਦਾ ਨਾਂ ਰੋਸ਼ਨ ਕੀਤਾ, ਇੱਕ ਬਿਊਟੀ ਪੇਜੈਂਟ ਦੇ ਵਿੱਚ ਤੁਸੀਂ ਆਪਣਾ ਟੈਲੈਂਟ ਪ੍ਰਦਰਸ਼ਿਤ ਕਰਕੇ ਆਏ ਹੋ, ਤਾਂ ਕੀ ਕਹਿਣਾ ਚਾਹੋਗੇ?
Thank you very much. ਲੁਧਿਆਣੇ ਵਾਪਿਸ ਆ ਕੇ ਮੈਨੂੰ ਇਹ ਚੀਜ਼ ਰਿਅਲਾਈਜ਼ ਹੋਈ ਕਿ actually it is a big honour, ਕਿਉਂਕਿ ਜਦੋਂ ਤੁਸੀਂ ਸਾਰੇ ਮਿਲੇ ਹੈ ਨਾ, ਫੈਮਿਲੀ ਮਿਲੀ ਐਂਡ ਸਾਰਿਆਂ ਨੂੰ ਬਹੁਤ ਹੀ ਅੰਦਰੋਂ ਗਰਵ ਮਹਿਸੂਸ ਹੋਇਆ, ਤਾਂ ਉਦੋਂ ਮੈਨੂੰ ਫੀਲ ਹੋਇਆ ਕਿ ਹਾਂ, ਮੈਂ I have done something. ਜਦੋਂ ਤੱਕ ਤਾਂ ਮੈਂ ਮੁੰਬਈ ਦੇ ਵਿੱਚ ਸੀਗੀ, ਉਸ ਤੋਂ ਬਾਅਦ ਆਪਣੇ ਫਰੈਂਡਸ ਨੂੰ ਮਿਲਣ ਨਾਸਿਕ ਚਲੇ ਗਈ, ਨੋਰਮਲ ਲਾਈਫ ਚੱਲ ਰਹੀ ਸੀ। ਮੈਨੂੰ ਸਿਰਫ ਇੱਦਾਂ ਲੱਗ ਰਿਹਾ ਸੀ ਕਿ ਹਾਂ, ਇੱਕ ਐਗਜ਼ਾਮ ਜਿਹਾ ਦੇ ਕੇ ਮੈਂ ਕਲੀਅਰ ਕਰਕੇ ਆਈ ਹਾਂ and I have passed the exam, ਉੱਦਾਂ ਦੀ ਫੀਲਿੰਗ ਆ ਰਹੀ ਸੀ। ਕੁਝ ਵਿਨਿੰਗ ਵਾਲੀ, ਪ੍ਰਾਊਡ ਵਾਲੀ ਫੀਲਿੰਗ ਉਦੋਂ ਤਾਂ ਨਹੀਂ ਆ ਰਹੀ ਸੀ, ਪਰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਮੈਨੂੰ ਫੀਲ ਹੋ ਰਿਹਾ ਕਿ ਹਾਂ, maybe I have done something nice.
ਜੀ, ਐਗਜ਼ੈਕਟਲੀ ਮੈਮ। ਤਾਂ ਕੰਪੀਟੀਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਨਾਲ ਤੁਹਾਨੂੰ ਇਸ ਕੰਪੀਟੀਸ਼ਨ ਦੇ ਬਾਰੇ ਪਤਾ ਲੱਗਿਆ, ਤੁਸੀਂ ਕਿਵੇਂ ਪਾਰਟੀਸਪੇਟ ਕੀਤਾ and how was the competition?
ਆਪਾਂ ਨਾ ਸਾਰੇ ਸੁਣਦੇ ਰਹਿੰਦੇ ਹਾਂ ਪੇਜੈਂਟਸ ਬਾਰੇ ਕਿ ਪਤਾ ਨਹੀਂ ਕੀ ਹੁੰਦਾ ਹੈ, like it is some hidden world, like there is some secret society or something ਇੱਦਾਂ। It is it was so transparent. ਬਿਲਕੁਲ ਮੇਰੀ ਐਕਸਪੈਕਟੇਸ਼ਨਸ ਤੋਂ it was very different. ਅੱਛਾ, ਮੈਂ as a skin and hair hygiene judge ਜਾਂਦੀ ਰਹੀ ਹਾਂ P C T Mister and Miss Punjab ਦੇ ਵਿੱਚ। ਉੱਥੇ ਜਾ ਕੇ ਮੈਨੂੰ ਰਿਅਲਾਈਜ਼ ਹੋਇਆ ਕਿ ਬਹੁਤ ਹੀ ਟਰਾਂਸਪੇਰੈਂਟ ਸਕੋਰਿੰਗ ਸਿਸਟਮ ਹੁੰਦਾ। ਅਤੇ ਜਦੋਂ ਮੈਂ ਨਾਰੀ ਫਰਸਟ JEWEL OF INDIA ਲਈ ਐਨਰੋਲ ਕੀਤਾ ਅਤੇ ਮੈਂ ਉੱਥੇ ਜਾ ਕੇ ਵੇਖਿਆ ਕਿ ਐਕਚੁਅਲੀ ਪੇਜੈਂਟਰੀ ਦੇ ਵਿੱਚ ਜੋ ਸਕੋਰਿੰਗ ਹੁੰਦੀ ਹੈ, it is live.
The first aim was ਕਿ ਕੋਈ ਗਲਤੀ ਨਹੀਂ ਕਰਨੀ, ਨੈਗੇਟਿਵ ਮਾਰਕਿੰਗ ਨਹੀਂ ਹੋਣੀ ਚਾਹੀਦੀ, ਜਿੱਦਾਂ ਪੀ ਐਮ ਟੀ ਦੇ ਐਂਟਰੈਂਸ ਟੈਸਟ ਵਿੱਚ ਹੁੰਦੀ ਹੈ।
ਜੀ
They should you should not do anything wrong, negative marking ਨਾ ਹੋਵੇ।
ਹੂੰ ਹੂੰ
ਬਾਕੀ ਹਰ ਰਾਊਂਡ ਦੇ ਅਲੱਗ ਸਕੋਰਸ ਹੁੰਦੇ ਨੇ। ਉਹ ਤੁਹਾਨੂੰ ਐਜ਼ ਐਨ ਇੰਡੀਵਿਜੂਅਲ we observe ਕਰਦੇ ਨੇ ਵਾਈਲ ਤੁਸੀਂ ਔਨ ਬੋਰਡ ਹੋ ਕਰੂਜ਼ 'ਤੇ। ਅਤੇ ਉਹਨਾਂ ਨੇ ਸਾਨੂੰ ਫੋਰ ਡੇਜ਼ ਹਿਡਨ ਜਿਊਰੀ ਦੇ ਥਰੂ ਵੀ ਓਬਜ਼ਰਵ ਕੀਤਾ, ਸਾਡਾ ਕੰਡਕਟ ਓਬਜ਼ਰਵ ਕੀਤਾ, ਅਸੀਂ ਆਪਣੇ ਰੂਮਸ ਨੂੰ ਕਿੰਨਾ ਕੁ ਸਾਫ਼ ਰੱਖਿਆ।
ਤੁਹਾਨੂੰ ਇਸ ਬਾਰੇ ਪਤਾ ਸੀ ਕਿ ਤੁਹਾਨੂੰ ਹਿਡਨ ਜੱਜ ਕਰ ਰਹੇ ਨੇ?
ਨਹੀਂ ਨਹੀਂ, ਇਹ ਸਾਨੂੰ ਬਾਅਦ ਵਿੱਚ, ਇਹ ਸਾਨੂੰ ਦੋ ਦਿਨ ਪਹਿਲਾਂ ਇੱਕ ਸਾਡੀ ਪੋਸਟ ਇਵੈਂਟ ਜ਼ੂਮ ਮੀਟਿੰਗ ਹੋਈ ਵਿਦ the organisers, ਜਿੱਥੇ ਉਹਨਾਂ ਨੂੰ ਉਹਨਾਂ ਨੇ ਸਾਨੂੰ ਦੱਸਿਆ ਕਿ ਵਾਟ ਆਲ ਵਾਸ there. ਇਹ ਸਾਨੂੰ ਪਤਾ ਨਹੀਂ ਸੀ, ਇਹ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਦੇਅਰ ਵਰ ਪੀਪਲ ਜਿਹੜੇ ਸਾਨੂੰ ਓਬਜ਼ਰਵ ਕਰ ਰਹੇ ਸੀ।
ਹੂੰ ਹੂੰ
ਫੀਡਬੈਕ ਫੋਰਮਸ ਗਏ to the cruise staff, to the other passengers also ਕਿ ਤੁਹਾਡੇ ਹਿਸਾਬ ਨਾਲ।
okay, ਤੁਸੀਂ ਉਹਨਾਂ ਦੇ ਨਾਲ ਕਿਵੇਂ ਬਿਹੇਵ ਕਰ ਰਹੇ ਹੋ, ਕਿਵੇਂ ਉਹਨਾਂ ਨਾਲ ਕਮਿਊਨੀਕੇਟ ਕਰ ਰਹੇ ਹੋ।
ਯੈਸ, ਹਾਂਜੀ ਹਾਂਜੀ ਹਾਂਜੀ। ਸੋ ਇਹ ਸਿਰਫ ਪੇਜੈਂਟ ਔਨ ਸਟੇਜ ਨਹੀਂ ਸੀਗਾ, ਆਫ ਸਟੇਜ ਵੀ ਸੀਗਾ।
ਆਫ ਸਟੇਜ ਵੀ ਸੀ। Okay
and then of course ਜੋ ਤੁਹਾਡੀ ਔਨ ਸਟੇਜ ਪਰਫੋਰਮੈਂਸ ਸੀਗੀ, ਉਹ 'ਤੇ ਮੈਟਰ ਕਰਦੀ ਹੋਈ ਹੈ।
ਜੀ
ਐਂਡ ਮੈਨੂੰ ਤੇ ਮੈਨੂੰ ਇਹ ਫੀਲ ਹੋਇਆ ਕਿ they are looking for somebody ਜੋ ਨਾ ਅੰਦਰੋਂ ਖੁਸ਼ ਹੋਵੇ ਅਤੇ ਦੂਸਰਿਆਂ ਨੂੰ ਉਹਨੂੰ ਦੇਖ ਕੇ ਨਾ ਖੁਸ਼ੀ ਮਹਿਸੂਸ ਹੋਵੇ।
ਜੀ, a genuine person, a happy person.
I think a happy person.
ਹੂੰ
ਅਤੇ ਮੈਨੂੰ actually I felt very good. ਮੈਨੂੰ ਤਾਂ ਐਕਸਪੀਰੀਅੰਸ ਬਹੁਤ ਚੰਗਾ ਲੱਗਿਆ। ਜੇ ਮੈਂ ਜਿੱਤ ਕੇ ਨਾ ਵੀ ਆਉਂਦੀ ਤਾਂ ਵੀ ਬਹੁਤ ਅੱਛਾ ਐਕਸਪੀਰੀਅੰਸ ਸੀਗਾ। I was still happy.
ਜੀ, that's very nice. ਬਿਲਕੁਲ। ਤਾਂ ਤੁਸੀਂ ਮਲਾਇਕਾ ਅਰੋੜਾ ਮੈਮ ਦੇ ਨਾਲ ਮੁਲਾਕਾਤ ਕੀਤੀ, ਤੁਹਾਨੂੰ ਕਿਵੇਂ ਦਾ ਲੱਗਿਆ? How was the experience? She was praising you. Malaika Arora ma'am, ਜਿੰਨਾ ਕੁ ਤੁਸੀਂ ਸਕਰੀਨ 'ਤੇ ਦੇਖਦੇ ਹੋ, ਰੀਅਲ ਲਾਈਫ ਦੇ ਵਿੱਚ she is even more beautiful,
so elegant, so poised. ਉਹਨਾਂ ਨੇ ਪਰਸਨਲੀ ਇੱਕ ਇੱਕ ਵਿਨਰ ਨੂੰ, ਜੋ first runner up, second runner up, ਸਭ ਨੂੰ ਪ੍ਰੋਪਰਲੀ ਸੈਸ਼ ਸੈੱਟ ਕਰਕੇ ਦਿੱਤੇ, ਪੇਸ਼ੈਂਟਲੀ ਵੇਟ ਕੀਤਾ। ਇਨਫੈਕਟ ਜਿਨ੍ਹਾਂ ਦਾ ਕਰਾਊਨ ਟੇਢਾ ਮੇਢਾ ਹੋ ਰਿਹਾ ਸੀ, ਉਹਨੂੰ ਸਿੱਧਾ ਕੀਤਾ। I mean, she gave all her effort, energy. Patiently she stayed with us for two hours, and believe me, cruise ਦੇ ਉੱਤੇ, ਸਟੇਜ ਦੇ ਉੱਤੇ ਹੀਲਸ 'ਚ ਖੜ੍ਹੇ ਹੋਣਾ is not easy, and she was balancing it for good two hours with all of us.
ਬਿਲਕੁਲ,
ਸਾਡੇ ਲਈ ਤਾਂ ਚਲੋ event of a lifetime ਸੀਗਾ, but she also showed so much of patience, so much of love for all the uh, winners and for all the participants.
exactly. ਜੀ
She got photographed with everybody. She's a very, ਮਤਲਬ ਮੈਨੂੰ ਬਹੁਤ ਚੰਗਾ ਲੱਗਿਆ। ਇੱਕ ਤਾਂ ਚਲੋ ਜੋ ਮੇਰੀ ਮਨ ਦੀ ਇੱਛਾ ਤਾਂ ਪੂਰੀ ਹੋ ਗਈ to get photographed by her, but I also got inspired by her.
ਜੀ ਬਿਲਕੁਲ, the way she was carrying herself over there.
Yes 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 she carried herself like a queen.
Exactly. ਤਾਂ ਮੈਮ, ਪੇਸ਼ੇ ਵਜੋਂ ਤੁਸੀਂ ਇੱਕ ਡਾਕਟਰ ਹੋ, so this is completely a different thing, beauty pageant. ਕਿਵੇਂ ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਕੀਤਾ ਇਹਨਾਂ ਚੀਜ਼ਾਂ ਨੂੰ ਲੈ ਕੇ? ਮੈਂਟਲੀ ਐਂਡ ਫਿਜ਼ੀਕਲੀ ਹਰ ਤਰੀਕੇ ਦੇ ਨਾਲ ਪ੍ਰਿਪੇਅਰ ਹੋਣਾ ਕਾਫੀ ਜ਼ਿਆਦਾ ਜ਼ਰੂਰਤ ਹੁੰਦਾ। So how did you prepare yourself?
ਇੱਕ ਵਾਰ ਜਦੋਂ ਅਸੀਂ ਐਨਰੋਲ ਕੀਤਾ ਪੇਜੈਂਟ ਦੇ ਵਿੱਚ, ਉਹ ਤੋਂ ਬਾਅਦ Mister Sandeep Soparkar sir, he is a very popular Bollywood Ballet dancer, choreographer and a dance, ਉਹਨਾਂ ਨੇ ਸਾਡੀਆਂ ਵਰਕਸ਼ਾਪਸ ਲਿੱਤੀਆਂ। Doctor Lieutenant Rita Gangwani, who is a pageant mentor, ਜੋ ਜਿਨ੍ਹਾਂ ਨੇ ਕਿ ਜਿੱਦਾਂ ਯੁਕਤਾ ਮੁਖੀ ਔਰ ਸ਼ਵੇਤਾ ਸ਼ਾਰਦਾ, Miss World, Miss Universe contestants ਨੂੰ ਵੀ ਮੈਂਟਰ ਕੀਤਾ। ਉਹਨਾਂ ਨੇ ਸਾਡੀਆਂ ਵਰਕਸ਼ਾਪਸ ਕੀਤੀਆਂ, ਉਹਨਾਂ ਨੇ ਸਾਨੂੰ ਔਨਲਾਈਨ ਸਿਖਾਇਆ how to talk, how to carry yourself, how to walk, how to take turns. ਜੇ ਤੁਸੀਂ ਇੱਦਾਂ ਦਾ ਅਟਾਇਰ ਪਾਇਆ ਤਾਂ ਤੁਸੀਂ ਕਿੱਦਾਂ ਵਾਕ ਕਰਨਾ, ਇੱਦਾਂ ਦਾ ਪਾਇਆ ਤਾਂ ਕਿੱਦਾਂ ਵਾਕ ਕਰਨਾ ਹੈ।
ਹੂੰ ਹੂੰ
then ਨਾਰੀ ਫਸਟ ਨੇ ਸਾਡੇ ਲਈ hair and makeup classes organize ਕੀਤੀਆਂ, because cruise 'ਤੇ you did not have an external help, you did not have straighteners, blow dry, curler, ਕੁਛ ਨਹੀਂ ਸੀਗਾ। There were no makeup artist, they were only provided for last round, but ਪੂਰਾ throughout we did our own hair and makeup. ਤਾਂ they <laughs> they gave us classes also.
That's so amazing.
ਤਾਂ it was a overall learning experience. ਤੁਸੀਂ ਦੇਖੋ, ਮੈਂ ਕਿੰਨਾ ਕੁਝ ਸਿੱਖਿਆ।
ਜੀ।
I learned how to talk, I learned how to walk, I learned how to do that model posing.
ਹੂੰ ਹੂੰ ਜਿਵੇਂ ਤੁਸੀਂ ਹਜੇ ਐਵੇਂ ਹੈਂਡ ਵੇਵ ਕਰਕੇ ਦਿਖਾ ਰਹੇ ਸੀ, ਬੜਾ ਵਧੀਆ ਹੈ ਨਾ?
Then I learned how to do makeup. <laughs> Yes, and this Doctor Rita told me that you need to learn waving this way.
ਹੂੰ Exactly.
And then they taught us makeup, hair, and how to stand in public, how to greet somebody. So it was a whole learning experience. ਬਹੁਤ ਚੰਗਾ ਲੱਗਿਆ ਨਵੀਆਂ ਚੀਜ਼ਾਂ ਸਿੱਖ ਕੇ।
ਜੀ, ਬਿਲਕੁਲ। ਮੈਮ, ਕੰਪੀਟੀਸ਼ਨ ਦੀ ਗੱਲ ਕੀਤੀ ਜਾਏ ਤਾਂ ਕਿਵੇਂ ਸੀ, ਕਿੰਨੇ ਰਾਊਂਡਸ ਕਰਵਾਏ ਗਏ? Was it difficult? Were you nervous? So how was all of those things?
ਦੇਖੋ, ਜਦੋਂ ਮੈਂ ਪਹੁੰਚੀ ਫਸਟ ਰਾਊਂਡ 'ਚ ਤਾਂ ਮੈਂ ਬਹੁਤ ਨਰਵਸ ਸੀਗੀ ਔਰ ਮੈਂ ਸੰਦੀਪ ਨੂੰ ਕਿਹਾ ਕਿ ਸੰਦੀਪ, ਕੋਈ ਗੱਲ ਨਹੀਂ, ਆਪਾਂ ਆਊਟ ਹੋ ਜਾਂਗੇ, ਉਸ ਤੋਂ ਬਾਅਦ ਆਪਾਂ ਕਰੂਜ਼ ਇੰਜੋਏ ਕਰਾਂਗੇ, we'll watch the shows.
Exactly, plan B.
Yes, plan B was always there, ਹੈ ਨਾ? ਫਸਟ ਰਾਊਂਡ ਹੋਇਆ ਬ੍ਰਾਈਡਸ ਆਫ ਇੰਡੀਆ ਰਾਊਂਡ। ਉੱਥੇ ਅਸੀਂ ਜਿਵੇਂ ਥਰਟੀ ਸੈਕਿੰਡਸ ਇੰਟਰੋ ਦੇਣੀ ਸੀ, ਉਹ ਤੋਂ ਬਾਅਦ ਆਪਣੇ ਪੋਜ਼ਿਸ ਕਰਨੇ ਸੀ, ਵਾਕ ਬੈਕ ਕਰਨਾ ਸੀ। ਅਤੇ ਉਸ ਤੋਂ ਬਾਅਦ ਸੈਕਿੰਡ ਰਾਊਂਡ ਹੋਇਆ, it was beach wear round, so you were supposed to walk around and pose in a swim suit, and there were like two hundred fifty people, ਦੋ ਸੌ ਢਾਈ ਸੌ ਬੰਦਾ was watching there.
Watching that.
Uh, so that was another boost to the confidence, and then we posed for the Ayurveda company, which was the sponsors, in the swimsuit with the products.
Hmm.
Then last one happened, talent round, in which I did bhangra. That was not stressful. ਉਹ ਤਾਂ ਮੈਂ ਹਮੇਸ਼ਾ ਹੀ ਕਰਕੇ ਖੁਸ਼ ਹਾਂ, you can like make me dance any time.
Okay. Hmm.
ਤੇ ਬਟ ਉਸ ਤੋਂ ਬਾਅਦ ਨਾ ਰਾਤ ਨੂੰ ਟੌਪ ਫਿਫਟੀਨ ਦੀ ਅਨਾਉਂਸਮੈਂਟ ਹੋਣੀ ਸੀਗੀ, ਪੰਦਰਾਂ ਦੀ। ਸੋ I am sitting, ਮੈਂ ਪਿੱਛੇ ਬੈਠੀ ਹਾਂ ਆਰਾਮ ਨਾਲ, ਮੈਂ ਆਪਣਾ ਪਲਾਨ ਬੀ ਬਣਾ ਰਹੀ ਹਾਂ ਕਿ ਹੁਣ ਆਪਾਂ ਜਦੋਂ ਪੰਦਰਾਂ 'ਚ ਨਹੀਂ ਪਹੁੰਚਾਂਗੇ ਤਾਂ ਆਪਾਂ ਕੀ ਕਰਾਂਗੇ।
What next? ਹਾਂ, ਬਿਲਕੁਲ।
ਤੇ but then I got chosen for fifteen. ਉਦੋਂ ਅਸਲੀ ਸਟ੍ਰੈਸ ਮੇਰਾ ਸ਼ੁਰੂ ਹੋਇਆ ਕਿ now I have reached here, so now I have to perform better.
ਹਾਂ, now no plan B, only plan A, ਇਹਦੇ ਤੇ ਹੀ effort ਸਾਰਾ ਪਾਣਾ ਹੈ ਹੁਣ।
ਹਾਂ, only plan A, yes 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 कि अब आप पहुंच चुके हो, now you have to be there and you have to perform. Now you are not a part of a big crowd, you are only fifteen people.
Hmm so You have to present yourself that way.
Yes, then next round, fourth round ਹੋਇਆ, ਜਿਹਦੇ ਵਿੱਚ ਉਹਨਾਂ ਨੇ ਸਾਰੇ ਪੰਦਰਾਂ ਕੰਟੈਸਟੈਂਟਸ ਨੂੰ ਵਨ ਬਾਏ ਵਨ ਕੁਐਸਚਨਸ ਪੁੱਛੇ।
ਹੂੰ ਹੂੰ
ਉਹ ਆਨਸਰਸ ਦੇ ਬੇਸਿਸ 'ਤੇ ਕਿ ਤੁਸੀਂ ਕੀ ਆਨਸਰ ਦਿੱਤਾ, ਕਿੱਦਾਂ ਦਿੱਤਾ, how your expressions were while you were answering, ਉਹਦੇ ਬੇਸਿਸ 'ਤੇ ਦੇ ਚੋਜ਼ ਫਾਈਵ ਪੀਪਲ।
ਜੀ, exactly.
ਔਰ ਉਹ ਫਾਈਵ ਦੇ ਵਿੱਚ ਮਾਈ ਮੇਰਾ ਨਾਮ ਸਭ ਤੋਂ ਲਾਸਟ ਵਿੱਚ ਲਿੱਤਾ ਸੀ ਅਤੇ ਜਦੋਂ ਫੋਰਥ ਨਾਮ ਲਿੱਤਾ, ਮੈਂ ਹ ਫਿਰ ਪਲਾਨ ਬੀ 'ਤੇ ਰਿਵਰਟ ਹੋ ਰਹੀ ਸੀਗੀ ਕਿ there there is very little chance ਕਿ I might be the fifth one.
ਹੂੰ ਹੂੰ ਜੀ, exact.
Then we were moved to the final super final round, where ਉਹਨਾਂ ਨੇ ਸਾਰੇ ਪੰਜਾਂ ਜਣਿਆਂ ਨੂੰ ਸੇਮ ਕੁਐਸਚਨ ਦਿੱਤਾ।
ਹੂੰ They chose between five of you.
ਹਾਂ, ਸਭ ਨੂੰ ਸੇਮ ਕੁਐਸਚਨ ਦਿੱਤਾ। ਉਹ ਕੁਐਸਚਨ ਤੁਸੀਂ ਕਾਰਡਬੋਰਡ 'ਤੇ ਪੇਪਰ ਦਿੱਤਾ, ਉਹਦੇ ਵਿੱਚ ਲਿਖਣਾ ਸੀ ਵਨ ਮਿੰਟ ਦੇ ਵਿੱਚ ਵਿੱਚ, ਅਤੇ ਜੋ ਤੁਸੀਂ ਵਨ ਮਿੰਟ ਦੇ ਵਿੱਚ ਲਿਖ ਰਹੇ ਹੋ, ਤੁਸੀਂ ਉਹੀ ਬੋਲ ਸਕਦੇ ਹੋ।
Okay. ਹੂੰ ਹੂੰ
ਉਹਨੂੰ ਤੁਸੀਂ ਅੱਗੇ ਪਿੱਛੇ ਨਹੀਂ ਕਰ ਸਕਦੇ, ਉਹ 'ਚ ਐਕਸਟਰਾ ਵਰਡਸ ਨਹੀਂ ਐਡ ਕਰ ਸਕਦੇ।
ਮਤਲਬ ਇੱਕ ਲਾਈਨ ਵੀ ਕੰਪਲੀਟ ਨਹੀਂ ਹੋਈ ਤਾਂ you have to stop it there.
ਉਹ ਜਿਨ ਹਾਂਜੀ, ਜੇ ਤੁਸੀਂ ਦੋ ਸ਼ਬਦ ਲਿਖੇ ਲਾਈਨ ਦੇ, ਤਾਂ ਦੋ ਹੀ ਬੋਲੋਗੇ ਤੁਸੀਂ।
Okay.
Yeah, so you are only supposed to write what you can complete. ਜੋ ਤੁਸੀਂ ਇੱਕ ਮਿੰਟ 'ਚ ਕੰਪਲੀਟ ਕਰ ਸਕਦੇ ਹੋ, ਉਨਾ ਹੀ ਤੁਸੀਂ ਲਿਖਣਾ।
ਹੂੰ ਹੂੰ ਜੀ।
ਅਤੇ ਉਹ ਫਿਰ ਰੀਡ ਕੀਤਾ, ਉਹ ਤੋਂ ਬਾਅਦ ਦੇ
So a lot of amazing rounds were there.
Yes, it was amazing. ਜਿੱਦਾਂ ਆਪਾਂ ਦੇਖਦੇ ਹਾਂ ਨਾ Miss Universe, Miss World on T V.
Trust me. ਹੂੰ ਬਿਲਕੁਲ, ਉਹੀ ਮੈਂ ਤੁਹਾਨੂੰ ਪੁੱਛਣ ਲੱਗੀ ਸੀ, ਮਤਲਬ how is the experience? ਅਸੀਂ ਟੈਲੀਵਿਜ਼ਨ ਤੇ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਮਿਸ ਵਰਲਡ ਬਣੇ ਹੈ, Miss Universe, Miss India, so
ਹਾਂ, oh, I couldn't stop my heart from beating. ਮਤਲਬ ਮੈਂ ਆਪਣੇ ਆਪ ਨੂੰ ਕਹਿ ਰਹੀ ਸੀ, "Relax, relax a bit, relax a bit," but it was not relaxing.
all is well.
Dum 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 dum, I could hear it to my ears, the heart beat.
Exactly.
Yeah, the stress was high, but ਮਜ਼ਾ ਆਇਆ।
ਬਿਲਕੁਲ
It was good fun.
ਜੀ, so overall it was a great experience.
It was a great experience and everyone should go once. If you can, you know, go there through auditions, do it.
ਜੀ,
Go once, experience it.
Yes. ਤੋ ਮੈਮ, ਦੇਖਦੇ ਹਾਂ ਕਿ ਬਹੁਤ ਸਾਰੇ ਫੀਮੇਲਸ ਨੇ ਜਿਨ੍ਹਾਂ ਦੇ ਵੱਲੋਂ ਅਲੱਗ-ਅਲੱਗ ਆਪਣੇ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਤੁਸੀਂ ਵੀ ਐਜ਼ ਅ ਡਾਕਟਰ ਤੁਸੀਂ ਕੰਮ ਕਰ ਰਹੇ ਸੀ। How was everything so different? ਮਤਲਬ ਅ, ਇੱਥੇ ਕਲਾਇੰਟਸ ਐਂਡ ਆਲ, ਉੱਥੇ ਆਪਣੇ ਆਪ ਨੂੰ ਇੱਕ ਡਿਫਰੈਂਟ ਵੇ ਦੇ ਵਿੱਚ ਪ੍ਰੈਜ਼ੈਂਟ ਕਰਨਾ, ਸੋ how was it? ਨਹੀਂ, ਐਕਚੁਅਲੀ ਮੈਂ ਤੁਹਾਨੂੰ ਦੱਸਾਂ, ਇੰਨਾ ਡਿਫਰੈਂਟ ਨਹੀਂ ਸੀਗਾ, ਹੂੰ ਹੂੰ
because the patience that you need in practicing dermatology is the same patience and calm mind you need in a pageant.
ਜੀ।
ਤੁਸੀਂ you have to stay calm and composed at all time, ਚਾਹੇ ਅੰਦਰੋਂ ਤੁਹਾਡੇ ਅੰਦਰ ਕਿੰਨਾ ਵੀ ਉਛਲ ਕੁੱਦ ਹੋ ਰਹੀ ਹੋਵੇ। Same is here in practice.
ਹੂੰ ਹੂੰ
ਚਾਹੇ ਤੁਸੀਂ ਅੰਦਰੋਂ ਕਿੰਨੇ ਵੀ ਨਰਵਸ ਹੋ, ਸਟ੍ਰੈਸਡ ਹੋ, ਚਾਹੇ ਸਾਹਮਣੇ ਵਾਲਾ ਕਿੰਨੇ ਵੀ ਗੁੱਸੇ 'ਚ ਹੋਵੇ, ਕਿੱਦਾਂ ਦੇ ਵੀ ਮੂਡ 'ਚ ਹੋਵੇ, ਤੁਹਾਡਾ ਮੂਡ ਹਮੇਸ਼ਾ ਪੋਜ਼ੀਟਿਵ ਅਤੇ ਹੈਪੀ ਹੋਣਾ ਚਾਹੀਦਾ।
ਹੂੰ ਬਿਲਕੁਲ, ਤਾਂ ਕਿ ਹੈਂਡਲ ਕਰ ਸਕੋ।
ਹਾਂ, ਤੁਸੀਂ ਆਪਣੇ ਮੂਡਸ ਕਲੀਨਿਕ ਦੇ ਅੰਦਰ ਕੈਰੀ ਨਹੀਂ ਕਰ ਸਕਦੇ।
ਬਿਲਕੁਲ।
ਕਲੀਨਿਕ ਦੇ ਅੰਦਰ ਸਿਰਫ ਤੁਹਾਡੇ ਪੇਸ਼ੈਂਟਸ ਕਹਿ ਲਓ, ਕਲਾਇੰਟਸ ਕਹਿ ਦਿਓ ਤੁਸੀਂ, ਇੱਕ ਉਹਨਾਂ ਦੇ ਮੂਡਸ ਹੈਂਡਲ ਕਰਨ ਦੀ ਸੈਂਕਚੁਰੀ ਹੁੰਦੀ ਹੈ ਇਹ। That is not a sanctuary for your moods.
ਜੀ
Same is the pageant. You can not carry your moods on the stage.
ਜੀ।
ਅਤੇ ਉਹ ਸੈਗਰੀਗੇਟ ਕਰਨਾ ਜਿਹੜਾ, ਉਹ ਕੁਆਲਿਟੀ ਮੈਨੂੰ ਇੱਥੇ ਵੀ ਹੈਲਪ ਕਰਦੀ ਹੈ ਅਤੇ ਮੈਨੂੰ ਉੱਥੇ ਵੀ ਹੈਲਪ ਕੀਤੀ।
ਤੇ ਉਧਰ ਵੀ ਹੈਲਪ ਕੀਤੀ, ਬਿਲਕੁਲ।
ਹਾਂਜੀ।
ਸੋ ਮੈਮ, ਦੇਖਦੇ ਹਾਂ ਬਹੁਤ ਸਾਰੇ ਵਿਮਨ ਨੇ, they somehow need a motivation. ਜਿਵੇਂ ਤੁਹਾਨੂੰ ਕਿੱਥੋਂ ਦੀ ਮੋਟੀਵੇਸ਼ਨ ਮਿਲੀ ਤੇ ਤੁਸੀਂ ਹੋਰ ਜਿਹੜੇ ਸਾਰੇ ਵਿਮਨ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? How would you like to motivate them?
ਆਪਣੇ ਆਪ 'ਤੇ ਭਰੋਸਾ ਰੱਖੋ। Don't just live for the others. ਆਪਣੀ ਸਾਰੀ ਜ਼ਿੰਦਗੀ ਦੂਜਿਆਂ ਵਾਸਤੇ ਨਾ ਕੱਢ ਦਿਓ।
ਜਿਵੇਂ ਫੀਮੇਲਸ ਬੇਸਿਕਲੀ ਕਰਦੀਆਂ ਆਪਣੀ ਫੈਮਿਲੀ ਦੇ ਵਾਸਤੇ।
ਹਾਂ ਹਾਂ ਆਪਣੇ ਲਈ ਵੀ ਟਾਈਮ ਕੱਢੋ। ਤੁਸ ਤੁਹਾਡੇ ਕੋਲ ਵੀ ਇੱਕੋ ਹੀ ਲਾਈਫ ਹੈ। This is the only life you have. ਮਤਲਬ ਕਹਿੰਦੇ ਨੇ, this is a story ਕਿ ਵੈਨ ਵੀ ਡਾਈ ਤਾਂ ਆਪਣੀ ਸਾਰੀ ਲਾਈਫ ਆਪਣੀ ਅੱਖਾਂ ਅੱਗੇ ਨਾ ਫਲੈਸ਼ਬੈਕ ਹੁੰਦੀ ਹੈ।
ਹੁੰਦੀ ਹੈ ਲਾਸਟ ਸੈਵਨ ਮਿੰਟਸ ਦੇ ਵਿੱਚ।
ਤਾਂ ਉਹ ਜਿਹੜੀ ਲਾਸਟ ਸਕਰੀਨਿੰਗ ਹੈ ਨਾ, ਉਹ ਵਰਥ ਵਾਚਿੰਗ ਬਣਾਉਣੀ ਚਾਹੀਦੀ ਹੈ।
ਹੂੰ ਬਿਲਕੁਲ
You are going to go through all your good moments of life, ਅਤੇ ਆਪਣੇ ਲਈ ਅੱਛੀਆਂ ਮੂਮੈਂਟਸ ਵੀ ਕ੍ਰੀਏਟ ਕਰੋ, ਆਪਣੇ ਆਪ ਨੂੰ ਵੀ ਪਿਆਰ ਕਰੋ। I think world 'ਚ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਨਾ, ਤਾਂ ਹੀ ਤੁਸੀਂ ਅੱਗੇ ਕਿਸੇ ਹੋਰ ਨੂੰ ਕਰ ਸਕਦੇ ਹੋ।
ਬਿਲਕੁਲ
ਅਧੂਰਾ ਬੰਦਾ ਕਿਸੇ ਨੂੰ ਪੂਰਾ ਨਹੀਂ ਕਰ ਸਕਦਾ। You have to be complete, you have to love yourself, then only you can contribute.
ਬਿਲਕੁਲ, that's true. ਜੀ, ਤਾਂ thank you ma'am, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਇੰਨੀਆਂ ਸਾਰੀਆਂ ਗੱਲਾਂ ਕਰਕੇ, ਕੰਪੀਟੀਸ਼ਨ ਦੇ ਬਾਰੇ ਜਾਣ ਕੇ, and the way you answered all of my questions. Thank you so much for your time. ਤਾਂ ਤੁਸੀਂ ਦੇਖਿਆ ਕਿ ਮੈਮ ਦੇ ਨਾਲ ਅਸੀਂ ਗੱਲਬਾਤ ਕੀਤੀ, ਕਿਵੇਂ LUDHIANA ਦਾ ਇਹਨਾਂ ਦੇ ਵੱਲੋਂ ਨਾਂ ਰੋਸ਼ਨ ਕੀਤਾ ਗਿਆ। ਕਿਵੇਂ ਜਿਹਾ ਲੱਗਿਆ ਕਿ ਮਤਲਬ they announced Ludhi from LUDHIANA doctor, ਕਿਵੇਂ ਲੱਗਿਆ?
I felt a swell, like I felt so happy, ਹੈ ਨਾ? ਮੈਨੂੰ ਲੱਗਿਆ ਕਿ ਯਾਰ, ਮੇਰਾ ਵੀ ਕੋਈ ਸਿਗਨੀਫੀਕੈਂਸ ਹੈ, I can contribute to the society in some way, I might actually inspire some other girl.
ਜੀ
ਤਾਂ that feeling is always good. ਆਪਣੇ ਲਈ ਤਾਂ ਆਪਾਂ ਸਾਰਾ ਕੁਝ ਕਰਦੇ ਹੀ ਹਾਂ, ਬਟ ਜੇ ਉਹਦੇ ਨਾਲ ਕੋਈ ਹੋਰ ਵੀ ਇੰਸਪਾਇਰ ਹੁੰਦਾ, that is even better.
ਜੀ, ਤਾਂ ਜ਼ਰੂਰ ਹੀ ਜਿਵੇਂ ਮੈਮ ਨੇ ਕਿਹਾ ਕਿ ਆਪਣੇ ਵਾਸਤੇ ਵੀ ਜੀਣਾ ਚਾਹੀਦਾ ਹੈ, ਆਪਣੀ ਲਾਈਫ ਨੂੰ ਵਰਥ ਬਣਾਉਣਾ ਚਾਹੀਦਾ ਹੈ ਕਿ ਉਹ ਸਾਰੇ ਕੰਮ ਤੁਸੀਂ ਉਹਨਾਂ ਲਾਸਟ ਮੂਮੈਂਟਸ ਦੇ ਵਿੱਚ ਯਾਦ ਰੱਖੋ। ਤਾਂ ਇਸੇ ਤਰੀਕੇ ਦੇ ਨਾਲ ਸਾਡੇ ਨਾਲ ਬਣੇ ਰਹੋ। ਮੈਂ ਅੰਜਲੀ ਰਾਜਪੂਤ, Jan Hetaishi.